ਲਵਾਤਾ ਤੇਰਾ ਜੰਗਲਾ ਨਵਾਂ, ਤੇਰਾ ਹੀ ਹੈ, ਤੂੰ ਹੀ ਦੇਖਣਾ ਜਦੋਂ ਕਦੋਂ ਨਹੀਂ ਇੱਥੇ। ਇਹ ਕੀ ਆ? ਅੱਛਾ ਜੀ, ਇਹ ਹੁਣ ਮੈਂ ਮੈਂ ਜਿਹਨੂੰ ਇੱਕ ਬਾਰਿਸ਼ ਤੋਂ ਪਹਿਲਾਂ ਸਫਾਈ ਕਰਾ ਦੇਣੀ ਹੈ, ਅੱਗੇ ਵੀ ਮੈਂ ਕਰਾਉਂਦਾ ਰਹਿਣਾ, ਪਰ ਮੈਂ
ਕੀ ਨਾਂ ਆ?
ਜੀਵਨ ਲਾਲ।
ਇਹ ਕਿਹੜਾ ਮਹੱਲਾ ਆ?
ਇਹ ਕਿਹੜਾ ਵਾਰਡ ਦਾ?
ਵਾਰਡ ਨੰਬਰ ਇਹ ਕੀ ਹੋਇਆ ਸੀ ਇੱਥੇ?
ਵਾਰਡ ਨੰਬਰ ਨੌਂ। ਜੰਗਲਾ ਜੰਗਲਾ ਟੁੱਟਿਆ, ਇਹ ਕੁਝ ਚੁੱਕ ਕੇ ਲੈ ਗਏ ਅਮਲੀ।
ਹਾਂ।
ਤੇ ਹੁਣ ਪ੍ਰਧਾਨ ਹੋਣਾ ਨੇ ਲਵਾਤਾ ਨਵਾਂ। ਤੇ ਐਕਸੀਡੈਂਟ ਹੁੰਦੇ ਦੇਖਦੇ ਸੀ ਲੋਕੀ, ਤੇ ਘੜੀ ਘੜੀ ਡਿੱਗਦੇ ਸੀ ਸਕੂਟਰ ਵਾਲੇ। ਹੁਣ ਲਵਾਤਾ, ਫਿੱਟ ਕਰਾਤਾ, ਵਧੀਆ ਕਰਤਾ।
ਹੁਣ ਖੁਸ਼ ਹੋ ਤੁਸੀਂ?
ਖੁਸ਼ ਆ, ਸਾਰੇ ਖੁਸ਼ ਆ।
ਸਾਰੇ ਖੁਸ਼ ਆ ਜੀ। ਬਾਬਾ ਜੀ, ਅਹ ਭਾਜੀ, ਕੀ ਕਹਿਣਾ ਚਾਹੋਗੇ? ਅੱਜ ਖਬਰ ਤੁਹਾਡੇ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਸੀ, ਪਰ ਅੱਜ ਤੁਸੀਂ ਅਹ, ਜਲਦੀ ਲਗਾ ਦਿੱਤਾ, ਕੀ ਕਹਿਣਾ ਚਾਹੋਗੇ?
ਗੱਲ ਆ ਇਦਾਂ ਕਿ ਮੇਰੀ ਵਾਰਡ ਦੇ ਵਿੱਚ ਹਮੇਸ਼ਾ ਹੀ ਪਤਾ ਨਹੀਂ ਚੋਰਾਂ ਨੂੰ ਕੀ ਮੇਰੇ ਨਾਲ ਦੁਸ਼ਮਣੀ ਹੈ, ਮੇਰੀ ਵਾਰਡ ਦੇ ਵਿੱਚੋਂ ਜੰਗਲੇ ਵੀ ਚੋਰੀ ਕਰੀ ਜਾਂਦੇ ਨੇ, ਜੋ ਲੱਭਦਾ ਲਈ ਜਾਂਦੇ ਆ। ਤੇ ਮੇਰੀ ਵਾਰਡ ਦੇ ਲੋਕਾਂ ਨੇ ਮੈਨੂੰ ਅੱਜ ਤੋਂ ਦੋ ਦਿਨ ਪਹਿਲਾਂ ਕਿਹਾ ਸੀਗਾ ਕਿ ਸਾਡੇ ਇਹ ਜੰਗਲਾ ਚੁੱਕ ਕੇ ਲੈ ਗਏ ਇੱਥੋਂ, ਤੇ ਐਮਸੀ ਸਾਹਿਬ ਇਹ ਜੰਗਲਾ ਲਵਾ ਦਿਓ। ਵਾਕਈ ਇੱਥੇ ਬੜਾ ਮਾੜਾ ਸੀ, ਜੇ ਕੋਈ ਡਿੱਗ ਪੈਂਦਾ ਨਾ ਤੇ ਉਹਦਾ ਬਚਾਅ ਮੁਸ਼ਕਲ ਸੀ। ਤਾਂ ਮੈਂ ਵੀ ਬਲਜੀਤ ਨੂੰ ਇੱਕ ਵਾਰੀ ਪ੍ਰਧਾਨ ਜੀ ਨੂੰ ਕਿਹਾ ਸੀ ਜਾ ਕੇ ਅੱਜ ਹੀ, ਤੇ ਉਹਨਾਂ ਨੇ ਅੱਜ ਹੀ ਐਕਸ਼ਨ ਲੈਂਦੇ ਹੋਇਆ ਜੰਗਲਾ ਨਵਾਂ ਲਵਾਤਾ ਇੱਥੇ।
ਲੋਕਾਂ ਨੇ ਕਾਫੀ ਕੰਪਲੇਂਟ ਕੀਤੀ ਕਿ ਕਾਫੀ ਦੇਰ ਤੋਂ ਇਹ ਪਿਆ ਸੀ, ਕਿ ਜਦੋਂ ਇਹ ਮਤਲਬ ਲੋਕਾਂ ਦੇ ਹਾਦਸੇ ਹੁੰਦੇ ਸੀ ਇੱਥੇ ਰਾਤ ਨੂੰ ਹਨੇਰੇ ਨਾਲ ਬਲੈਕ ਆਊਟ ਵਕਤ, ਪਰ ਅੱਜ ਚਲੋ ਸਮੱਸਿਆ ਆ ਗਿਆ।
ਵੇ-
ਪਰ ਇਹ ਚੁੱਕਦਾ ਕੌਣ ਆ?
ਵੇਖੋ ਵੇਖੋ, ਇਹ ਸ਼ਰਾਰਤੀ ਨਸ਼ੇ ਵਾਲੇ, ਇਹ ਹੋਰ ਕਿਹਨਾਂ ਨੇ ਚੁੱਕਣੇ ਆ? ਮੇਰੀ ਵਾਰ ਚ ਕਦੀ ਇਹੋ ਜਿਹਾ ਕੰਮ ਹੀ ਨਹੀਂ ਹੁੰਦਾ। ਅੱਜ ਜਦੋਂ ਦੇ ਆ ਜੇ ਨਸ਼ੇੜੀ ਤੁਰੇ ਹੋਏ ਨੇ, ਕਦੀ ਜੰਗਲਾ ਲੈ ਜਾਂਦੇ ਪੁੱਟ ਕੇ, ਕਦੀ ਕਿਸੇ ਦੇ ਘਰੋਂ ਗਰਿੱਲਾ ਲੈ ਜਾਂਦੇ ਆ। ਪਰ ਇੱਕ ਜੇ ਮੈਂ ਮੁਹੱਲੇ ਵਾਲੇ ਨੂੰ ਵੀ ਇੱਕ ਗੱਲ ਕਹਿਣਾ ਚਾਹੁੰਦਾ, ਲਾਗੇ ਛਾਗੇ ਸਾਰੇ ਰੇਹੜੀ ਵਾਲਿਆਂ ਨੂੰ ਵੀ, ਕਿ ਇਸ ਨਾਲੇ ਦੇ ਵਿੱਚ ਵੇਖੋ ਗੰਦ ਕਿੰਨਾ, ਇੱਥੇ ਸੁ- ਸੁੱਟਣੋਂ ਬਾਜ਼ ਇਹ ਵੀ ਨਹੀਂ ਆਉਂਦੇ, ਤੇ ਮੁੜ ਕੇ ਇਹਨਾਂ ਨੇ ਕਹਿਣਾ ਸਾਡਾ ਐਮਸੀ ਕੰਮ ਨਹੀਂ ਕਰਦਾ। ਦੇਖੋ, ਇਹ ਹੁਣ ਬਰਸਾਤਾਂ ਦੇ ਦਿਨ ਆਉਣ ਵਾਲੇ ਆ, ਤੇ ਇੱਥੋਂ ਹੀ ਪਾਣੀ ਸਾਰੇ ਸ਼ਹਿਰ ਦਾ ਇਸ ਮੁਹੱਲੇ ਨੂੰ ਜਾਂਦਾ, ਮੁਹੱਲਾ ਹੀ ਸਾਰਾ ਡੁੱਬ ਜਾਂਦਾ। ਤੇ ਦੀਪਕ ਜੀ, ਤੁਸੀਂ ਆਇਓ, ਮੈਂ ਇੰਨੇ ਨੇ ਪਾਣੀ 'ਚ ਫਿਰਦਾ ਜਦੋਂ ਇਹ ਮੁਹੱਲੇ ਲੋਕਾਂ ਦੇ ਅੰਦਰਾਂ 'ਚ ਇੰਨਾ ਨਾ ਪਾਣੀ ਹੁੰਦਾ, ਤਾਂ ਇੱਥੋਂ ਦਾ ਕੋਈ ਨਾ ਕਿਸੇ ਨੇ ਮੇਰੇ ਤੋਂ ਪਹਿਲਾਂ ਕੀਤਾ, ਤੇ ਹੁਣ ਮੇਰੀ ਵਾਰੀ ਆਈ ਹੈ ਤੇ ਮੈਂ ਤਾਂ ਹੁਣ ਹੌਲੀ ਹੌਲੀ ਕਰਨ ਡਿਆ। ਮੈਂ ਦੋ ਬੋਰ ਵੀ ਲਵਾਏ ਇੱਥੇ। ਤੇ ਮਸਲਾ ਇਹ ਹੈ, ਮੈਂ ਲੋਕਾਂ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ, ਨਾਲਿਆਂ ਦੇ ਵਿੱਚ ਗੰਦ ਨਾ ਸੁੱਟੋ। ਮੇਰੀ ਮੈਂ ਫੇਰ ਹੱਥ ਜੋੜਨਾ ਵੀ ਨਾਲਿਆਂ ਵਿੱਚ ਬਿਲਕੁਲ ਨਾ ਸੁੱਟਿਓ, ਇਹਦੀ ਸਫਾਈ ਰੱਖੋ, ਗਾਂਹ ਬਾਰਿਸ਼ ਦਾ ਮੌਸਮ ਹੈ।
ਪ੍ਰਧਾਨ ਜੀ, ਲੋਕਾਂ ਨੂੰ ਵੀ ਚਾਹੀਦਾ ਨਾ ਕਿ ਸਮਝਣਾ ਕਿ ਜੇ ਬਰਸਾਤ ਦੇ ਮੌਸਮ ਜਾਂ ਕੁਛ ਆ ਤੇ ਕੂੜਾ ਸੁੱਟਣਗੇ ਤੇ ਘਰਾਂ ਦੇ ਵਿੱਚ ਪਾਣੀ ਜਾਏਗਾ ਤਾਂ।
ਇਹ ਗੰਦਾ ਪਾਣੀ ਜਾਣਾ। ਇਹ ਵੇਖੋ ਗੱਲ ਹੈ, ਮੈਂ ਤਾਂ ਬੜੀ ਵਾਰੀ ਕਹਿ ਚੁੱਕਾ ਕਿ ਕੂੜਾ ਨਾ ਸੁੱਟਿਓ ਇਹਦੇ ਚ, ਕਿ ਹੁਣ ਬਾਰਿਸ਼ ਦੇ ਮੌਸਮ ਆ, ਲੋਕਾਂ ਦੇ ਘਰਾਂ 'ਚ ਹੀ ਇਹ ਗੰਦ ਜਾਣਾ ਜੇ।
ਤੇ ਮੈਂ ਹਰ ਵਾਰੀ ਬੇਨਤੀ ਕਰਦਾ ਕਿ ਇਹ ਨਾ ਕੰਮ ਕਰਿਆ ਕਰੋ, ਸਫਾਈ ਰੱਖੋ। ਦੇਖੋ, ਮੈਂ ਅੱਜ ਜੰਗਲਾ ਨਵਾਂ ਲਾਤਾ ਵਾ, ਜੇ ਮੇਰੇ ਕੋਲ ਢੇ ਚੜ ਗਿਆ ਨਸ਼ੇੜੀ ਜਾਂ ਚੋਰ, ਤਾਂ ਮੈਂ ਉਹਨੂੰ ਪੁੱਠੇ ਉੱਥੇ ਖੰਭੇ ਨਾਲ ਹੀ ਟੰਗਣਾ ਵਾ। ਮੈਂ ਕੈਮਰੇ ਉੱਥੇ ਲਵਾਤੇ ਗਈਆਂ ਤੇ ਤੇ ਛੱਡਣਾ ਮੈਂ ਹੁਣ ਨਹੀਂ, ਜਿਹਨੇ ਮੇਰੀ ਗਲੀ ਦੇ ਵਿੱਚ ਕੋਈ ਆ ਜੀ ਵਾਰਦਾਤ ਕੀਤੀ। ਤੇ ਮੈਂ ਜਿਹੜਾ ਵੀ ਕੰਮ ਜਾ ਕੇ ਤੁਸੀਂ ਇਹ ਵੇਖ ਲਓ, ਇਸਲਾਮਾਬਾਦ ਗੋਪਾਲ ਸ਼ਾਹ ਰੋਡ ਤੇ ਅੱਜ ਹੀ ਮੈਂ ਜੇਸੀਬੀ ਨਾਲ ਸਾਰੇ ਨਾਲੇ ਪਟਾਤੇ ਆ, ਮੈਂ ਉੱਥੇ ਨਵੇਂ ਜੰਗਲੇ ਲਵਾਉਣੇ ਸ਼ੁਰੂ ਕਰਤੇ ਆ। ਪਰ ਇਹ ਆ ਵੀ ਲੋਕਾਂ ਨੂੰ ਵੀ ਚਾਹੀਦੀ ਹੈ ਸਫਾਈ ਰੱਖਣੀ।
ਕੀ ਕਹਿਣਾ ਚਾਹੁੰਦੇ ਹੋ ਲਾਸਟ ਮਹੱਲੇ?
ਬਸ ਇਹ ਆ, ਮੈਂ ਮਹੱਲੇ ਵਾਲਿਆਂ ਨੂੰ ਬੇਨਤੀ ਕਰਦਾ ਕਿ ਇੱਥੇ ਸਫਾਈ ਰੱਖੋ ਤੇ ਇੱਥੇ ਧਿਆਨ ਵੀ ਰੱਖੋ। ਜਿਹੜਾ ਕਿ ਤੁਹਾਨੂੰ ਇਹੋ ਜਿਹਾ ਬੰਦਾ ਲੱਭਦਾ ਕੋਈ, ਮੈਨੂੰ ਇਸ ਨੂੰ ਦੱਸੋ।